ਬਾਈ ਜੀ, ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ। Google Pay ਬੰਦ ਹੋ ਰਿਹਾ। ਬਿਲਕੁਲ ਬਾਈ ਜੀ, Google Pay ਬੰਦ ਹੋ ਰਿਹਾ, ਜਿਹਦੇ ਨਾਲ ਆਪਾਂ ਇੱਧਰ ਉੱਧਰ ਪੈਸੇ ਭੇਜਦੇ ਹਾਂ ਤੇ ਮੰਗਵਾਉਂਦੇ ਹਾਂ। ਸ਼ੇਅਰ ਕਰ ਦਿਓ, ਸਾਡੇ ਪੇਜ ਨੂੰ ਫੋਲੋ ਕਰ ਲਿਓ ਬਾਈ ਜੀ, ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਪੇਜ ਨੂੰ ਇਸ ਨੂੰ ਅਣਖ ਪੰਜਾਬ ਦੇ ਨੂੰ ਫੋਲੋ ਕਰ ਲਿਓ, ਹਰ ਇੱਕ ਅਪਡੇਟ ਤੁਹਾਨੂੰ ਮਿਲੇਗੀ। ਆਓ ਗੱਲਬਾਤ ਕਰਦੇ ਹਾਂ ਕੀ ਹੋ ਰਿਹਾ ਤੇ ਸਾਨੂੰ ਕੀ ਕਰਨਾ ਪਵੇਗਾ। ਸਤਿ ਸ਼੍ਰੀ ਅਕਾਲ ਜੀ। Google Pay ਬੰਦ ਹੋ ਰਿਹਾ, ਬਹੁਤ ਵੱਡੀ ਅਪਡੇਟ ਦਿੱਤੀ ਆ Google ਨੇ। ਆਪਣੇ ਅਫੀਸ਼ੀਅਲ ਸਾਈਟ ਦੇ ਉੱਤੇ ਇੱਕ ਬਲੌਗ ਰਾਹੀਂ ਵੱਡੀ ਅਪਡੇਟ ਦੇ ਦਿੱਤੀ ਆ ਕਿ Google Pay ਬੰਦ ਕਰ ਰਹੇ ਆ। ਆਪਣੇ ਭਾਰਤ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਅਮਰੀਕਾ ਦੇ ਵਿੱਚ ਸਭ ਤੋਂ ਵੱਧ Google Pay use ਹੁੰਦਾ, ਪੇਮੈਂਟ ਟਰਾਂਸਫਰ ਕਰਨੀ ਇੱਧਰ ਤੋਂ ਉੱਧਰ। ਤਾਂ ਇਹ ਵੀਡੀਓ ਪੂਰੀ ਦੇਖ ਲਿਓ, ਤੁਹਾਨੂੰ ਦੱਸਾਂਗੇ Google Pay ਬੰਦ ਕਦੋਂ ਹੋ ਰਿਹਾ ਤੇ ਤੁਸੀਂ ਕੀ ਕਰਨਾ। ਧਿਆਨ ਨਾਲ ਸੁਣੋ। Google Pay ਦਾ ਕਹਿਣਾ ਕਿ ਇਹ ਮੈਂ ਜਦੋਂ Google Pay ਸ਼ੁਰੂ ਕੀਤਾ ਸੀ, ਇਹ ਮੈਂ ਸਿਰਫ ਆਪਣਾ Google Pay ਆਪਣਾ ਬਿਜ਼ਨਸ ਵਧਾਉਣ ਦੇ ਲਈ, ਲੋਕਾਂ ਨਾਲ ਜੁੜਨ ਦੇ ਲਈ ਸ਼ੁਰੂ ਕੀਤਾ ਸੀ। ਅਮਰੀਕਾ, ਭਾਰਤ ਤੇ ਸਿੰਗਾਪੁਰ ਦੇ ਵਿੱਚ ਇਸ ਦਾ ਯੂਜ਼ ਸਭ ਤੋਂ ਵੱਧ ਹੁੰਦਾ। ਲੱਖਾਂ ਦੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਲੋਕ ਇਸ ਨੂੰ ਯੂਜ਼ ਕਰਦੇ ਨੇ ਪੇਮੈਂਟ ਇੱਧਰ ਤੋਂ ਇੱਧਰ ਕਰਨ ਦੇ ਲਈ। ਪਰ ਛੋਟੀ ਜਿਹੀ ਵੀਡੀਓ ਬਣਾਵਾਂਗੇ, ਬਾਹਲੀ ਵੱਡੀ ਨਹੀਂ ਬਣਾਉਂਦੇ ਬਾਈ ਜੀ। Google Pay ਬੰਦ ਹੋ ਰਿਹਾ, ਤੁਸੀਂ ਵੀ ਚਲਾਉਂਦੇ ਹੋ, ਅਸੀਂ ਵੀ ਚਲਾਉਂਦੇ ਹਾਂ। ਇੱਕ ਮਿੰਟ ਦੇ ਵਿੱਚ ਪੇਮੈਂਟ ਇੱਧਰ ਤੋਂ ਇੱਧਰ ਭੇਜਦੇ ਹਾਂ। ਹੁਣ ਅਮਰੀਕਾ ਦੇ ਵਿੱਚ ਕੀ ਹੁੰਦਾ, ਪੇਮੈਂਟ ਇੱਧਰ ਤੋਂ ਇੱਧਰ ਭੇਜਦੇ ਨੇ। ਹੁਣ ਅਮਰੀਕਾ ਦੇ ਵਿੱਚ ਸਿਰਫ Google Pay ਦਾ ਵੱਡਾ ਅਪਡੇਟ ਹੈ ਕਿ ਅਮਰੀਕਾ ਦੇ ਵਿੱਚ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਇਹ Google Pay ਬੰਦ ਕੀਤਾ ਜਾ ਰਿਹਾ। ਜਿਵੇਂ Paytm ਦੀ ਅਪਡੇਟ ਆਈ ਆ, Google Pay ਨੇ ਵੀ ਅਪਡੇਟ ਦਿੱਤੀ ਹੈ ਕਿ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ Google Pay ਬੰਦ ਹੋ ਰਿਹਾ। ਇਹ ਸਿਰਫ ਹੋ ਰਿਹਾ ਭਾਰਤ ਦੇ ਵਿੱਚ ਜਾਂ ਸਿੰਗਾਪੁਰ ਦੇ ਵਿੱਚ ਨਹੀਂ, ਅਮਰੀਕਾ ਦੇ ਵਿੱਚ ਹੋ ਰਿਹਾ। ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਭਾਰਤ ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ Google Pay ਇਸੇ ਤਰ੍ਹਾਂ ਬਰਕਰਾਰ ਰਹੇਗਾ, ਇਸੇ ਤਰ੍ਹਾਂ ਚੱਲਦਾ ਰਹੇਗਾ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਯੂਜ਼ ਕਰਦੇ ਨੇ Google Pay। ਤਾਂ Google Pay Bharat India ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ ਇਸੇ ਤਰ੍ਹਾਂ ਚੱਲਦਾ ਰਹੇਗਾ। ਸਿਰਫ ਅਮਰੀਕਾ ਦੇ ਵਿੱਚ Google Pay ਨੇ ਆਪਣੇ ਬਲੌਗ ਦੇ ਵਿੱਚ ਲਿਖ ਕੇ ਦੱਸਿਆ ਕਿ Google Pay ਸਿਰਫ ਅਮਰੀਕਾ ਦੇ ਵਿੱਚ ਅਸੀਂ ਬੰਦ ਕਰ ਰਹੇ ਹਾਂ। ਜੋ ਪੇਮੈਂਟ ਟਰਾਂਸਫਰ ਹੁੰਦੀ ਸੀਗੀ, ਪੀਅਰ ਟੂ ਪੀਅਰ ਪੇਮੈਂਟ ਕਰਦੇ ਸੀ, ਉਹ ਵੀ ਬੰਦ ਕੀਤੀ ਹੈ। ਉਹਨਾਂ ਨੇ ਕਿਹਾ ਕਿ ਚਾਰ ਜੂਨ ਤੋਂ ਪਹਿਲਾਂ ਆਪਣਾ ਵਾਲੇਟ ਟਰਾਂਸਫਰ ਕਰ ਲੈਣ, ਚਾਰ ਜੂਨ ਨੂੰ Google Pay America ਦੇ ਵਿੱਚ ਬੰਦ ਕਰ ਦਿੱਤਾ ਜਾਏਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, Google Pay ਬੰਦ ਹੋ ਰਿਹਾ ਅਮਰੀਕਾ ਦੇ ਵਿੱਚ, ਕਿਉਂਕਿ ਇਹ ਵੀਡੀਓ ਹਰ ਤੱਕ ਪਹੁੰਚਣੀ ਚਾਹੀਦੀ ਹੈ ਜੋ ਬਾਹਰਲੀ ਕੰਟਰੀ ਦੇ ਵਿੱਚ ਯੂਜ਼ ਕਰਦੇ ਨੇ।
ਉਹਨਾਂ ਨੂੰ ਵੀ ਪਤਾ ਲੱਗੇ ਤੇ ਆਪਣੇ ਭਾਰਤ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਅਮਰੀਕਾ ਦੇ ਵਿੱਚ Google Pay ਬੰਦ ਹੋ ਰਿਹਾ। ਜੇ ਤੁਹਾਡੇ ਖਾਤੇ ਦੇ ਵਿੱਚ ਜਾਂ ਤੁਹਾਡੇ ਖਾਤੇ ਅਟੈਚ ਨੇ ਤਾਂ ਉਹਨਾਂ ਨੂੰ ਅਨਲਿੰਕ ਕਰ ਲਿਓ ਚਾਰ ਜੂਨ ਤੋਂ ਪਹਿਲਾਂ, ਕਿਉਂਕਿ ਉਸ ਤੋਂ ਬਾਅਦ Google Pay ਬਿਲਕੁਲ ਬੰਦ ਹੋ ਜਾਵੇਗਾ। ਸਿਰਫ ਭਾਰਤ ਤੇ ਸਿੰਗਾਪੁਰ ਦੇ ਵਿੱਚ ਉਸੇ ਤਰ੍ਹਾਂ ਲੋਕ ਇਸ ਨੂੰ ਯੂਜ਼ ਕਰ ਸਕਦੇ ਨੇ। ਕੋਈ ਵੀ ਅਪਡੇਟ, ਕੋਈ ਵੀ ਇਸ ਦੇ ਵਿੱਚ ਚੇਂਜਸ ਨਹੀਂ ਕੀਤੇ ਜਾਣਗੇ। ਜਿੱਦਾਂ ਤੁਸੀਂ ਅੱਗੇ ਇਸ ਨੂੰ ਯੂਜ਼ ਕਰ ਰਹੇ ਹੋ, ਉਸੇ ਤਰ੍ਹਾਂ ਭਾਰਤ ਤੇ ਸਿੰਗਾਪੁਰ ਦੇ ਵਿੱਚ ਯੂਜ਼ ਕਰ ਸਕਦੇ ਹੋ। ਪੇਮੈਂਟ ਇੱਕ ਦੂਸਰੇ ਨੂੰ ਅੱਗੇ ਤੋਂ ਅੱਗੇ ਭੇਜ ਸਕਦੇ ਹੋ, ਮੰਗਵਾ ਸਕਦੇ ਹੋ, ਯੂਜ਼ ਕਰ ਸਕਦੇ ਹੋ, ਆਪਣੇ ਸਕੈਨਰ ਭੇਜ ਸਕਦੇ ਹੋ। ਸਿਰਫ ਅਮਰੀਕਾ ਦੇ ਲਈ ਇਹ ਅਪਡੇਟ ਹੈ ਕਿ Google Pay ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਬੰਦ ਹੋ ਰਿਹਾ। ਉਸ ਤੋਂ ਪਹਿਲਾਂ ਪਹਿਲਾਂ ਆਪਣੇ ਅਕਾਊਂਟ ਅਨਲਿੰਕ ਕਰ ਲਓ ਤੇ ਵਾਲਟ ਟ੍ਰਾਂਸਫਰ ਕਰ ਲਿਓ। ਇਹ Google Pay ਦਾ ਅਪਡੇਟ ਆ, Google ਦਾ ਅਪਡੇਟ ਆ। Google ਨੇ ਕਿਹਾ ਕਿ ਅਸੀਂ Google Pay America ਦੇ ਵਿੱਚ ਬੰਦ ਕਰ ਰਹੇ ਹਾਂ, ਬਾਕੀ ਭਾਰਤ ਤੇ ਸਿੰਗਾਪੁਰ ਦੇ ਵਿੱਚ Google Pay ਇਸੇ ਤਰ੍ਹਾਂ ਬਰਕਰਾਰ ਰਹੇਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਘਬਰਾਉਣ ਦੀ ਲੋੜ ਨਹੀਂ ਮਿੱਤਰੋ, ਆਪਣੇ Google Pay ਇਸੇ ਤਰ੍ਹਾਂ ਚੱਲਦੇ ਰਹਿਣਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ, ਬੰਦ ਵੀ ਕਰ ਸਕਦੇ ਨੇ। ਜੇ ਉੱਥੇ ਬੰਦ ਕਰ ਸਕਦੇ ਨੇ ਤਾਂ ਇੰਡੀਆ ਦੇ ਵਿੱਚ ਵੀ ਬੰਦ ਕਰ ਸਕਦੇ ਨੇ। ਤਾਂ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ।